ਪਹਿਲਾਂ ਤਾਂ I am really thankful to all of you ਜਿੰਨੇ ਵੀ ਇੱਥੇ ਆਏ ਨੇ। ਤੁਹਾਡਾ ਕੱਲਾ ਕੱਲਾ ਕਦਮ ਸਿਰ ਮੱਥੇ, ਕਿਉਂਕਿ ਤੁਹਾਨੂੰ ਪਤਾ ਫਿਲਮ ਬਣਾਉਣ ਲਈ ਮਿਹਨਤ ਲੱਗਦੀ ਹੈ, ਪਰ ਫਿਲਮ ਲੋਕਾਂ ਤੱਕ ਪਹੁੰਚਾਉਣ ਲਈ ਤੁਹਾਡੀ ਸਾਰਿਆਂ ਦੀ ਜ਼ਰੂਰਤ ਹੁੰਦੀ ਆ। ਸੋ ਤੁਹਾਡੇ ਤੋਂ ਬਿਨਾਂ ਫਿਲਮ ਲੋਕਾਂ ਤੱਕ ਪਹੁੰਚ ਨਹੀਂ ਸਕਦੀ। ਉਸ ਤੋਂ ਬਾਅਦ ਜਿਨ੍ਹਾਂ ਨੇ ਫਿਲਮ 'ਤੇ ਪੈਸੇ ਲਾਏ ਹੁੰਦੇ ਨੇ, ਉਹ ਸਭ ਤੋਂ ਇੰਪੋਰਟੈਂਟ ਹੁੰਦੇ ਨੇ, ਕਿਉਂਕਿ ਉਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ ਤਾਂ ਹੀ ਬਣ ਪਾਈ ਹੈ, ਕਿਉਂਕਿ ਉਹਦੇ 'ਤੇ ਪੈਸੇ ਲੱਗੇ ਨੇ। ਸੋ ਥਿੰਦ ਮੋਸ਼ਨਸ ਐਂਡ ਜੈਬ ਪ੍ਰੋਡਕਸ਼ਨਸ, ਜਿਨ੍ਹਾਂ ਨੇ ਬਹੁਤ ਵੱਡਾ ਹੌਸਲਾ ਅਤੇ ਜਿਗਰਾ ਕੀਤਾ ਇਸ ਫਿਲਮ ਨੂੰ ਪ੍ਰੋਡਿਊਸ ਕਰਨ ਦਾ, ਕਿਉਂਕਿ ਜੋ ਤੁਸੀਂ ਫਿਲਮ ਦਾ ਟ੍ਰੇਲਰ ਦੇਖੋਗੇ, ਤੁਹਾਨੂੰ ਇਹ ਦੇਖ ਕੇ ਲੱਗੂਗਾ ਉਹਦੀ ਪ੍ਰੋਡਕਸ਼ਨ ਤੋਂ ਕਿ ਯਾਰ ਇਹ ਵਾਕਿਆ ਹੀ ਇੱਕ ਐਸਾ ਪ੍ਰੋਡਕਟ ਬਣਿਆ ਜਿਹੜਾ ਪੰਜਾਬੀ ਇੰਡਸਟਰੀ 'ਚ ਪਹਿਲਾਂ ਕਦੀ ਨਹੀਂ ਬਣਿਆ ਸੀ। ਸੋ ਉਸ ਤੋਂ ਬਾਅਦ ਆਮ ਰੀਅਲੀ ਥੈਂਕਫੁਲ ਸੋਨੂ ਭਾਜੀ ਦਾ, ਸਪੀਡ ਰੈਕਰਡਸ 'ਤੇ ਸਾਡਾ ਮਿਊਜ਼ਿਕ ਆ ਰਿਹਾ। ਸੋ ਇਹਨਾਂ ਨੇ ਇੱਕ ਕਦਮ ਵਧਾਇਆ ਕਿ ਅਸੀਂ ਮਿਊਜ਼ਿਕ ਲੈਣਾ ਹੈ ਐਂਡ ਇਹਨਾਂ ਨੇ ਲਿਆ। I'm really thankful to him also. And Pawan sir, ਜਿਹੜੇ ਸਪੈਸ਼ਲੀ ਬੰਬੇ ਤੋਂ ਸਾਡੀ ਫਿਲਮ ਨੂੰ ਸਪੋਰਟ ਕਰਨ ਆਏ ਆ। ਜਿਹੜਾ ਇੱਕ ਐਕਟਰ ਹੁੰਦਾ ਉਹ ਜਿੱਦਾਂ ਪਵਨ ਸਰ, ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਹੀ ਬਿਜ਼ੀ ਆਰਟਿਸਟ ਨੇ, ਇੱਦਾਂ ਨਹੀਂ ਹੈਗੇ ਕਿ ਘਰੇ ਵਿਹਲੇ ਬੈਠੇ ਨੇ। ਸੋ ਟਾਈਮ ਕੱਢ ਕੇ ਇੱਥੇ ਆਏ ਨੇ ਫਿਲਮ ਨੂੰ ਸਪੋਰਟ ਕਰਨ। ਸੋ it means ਉਹਨਾਂ ਦੇ ਕਿਤੇ ਨਾ ਕਿਤੇ ਡੀਪ ਇਨਸਾਈਡ ਦਿਲ ਦੇ ਵਿੱਚ ਇਹ ਗੱਲ ਹੈਗੀ ਆ ਕਿ ਮੈਂ ਪੰਜਾਬੀ ਸਿਨੇਮੇ ਨੂੰ ਸਪੋਰਟ ਕਰਨੀ ਹੈ। ਸੋ ਇਹਨਾਂ ਨੇ ਜਿਹੜਾ ਪਹਿਲਾਂ ਵੀ ਕੰਮ ਕੀਤਾ 1984 ਦੇ ਵਿੱਚ ਵੀ, ਉਹ ਵੀ ਬਾ ਕਮਾਲ ਕੰਮ ਕੀਤਾ ਸੀ। So I really appreciate and grateful to him ਕਿ ਉਹ ਬੰਬੇ ਤੋਂ ਸਪੈਸ਼ਲ ਸਾਡੀ ਫਿਲਮ ਜੇ ਜੱਟ ਵਿਗੜ ਗਿਆ ਨੂੰ ਸਪੋਰਟ ਕਰਨ ਆਏ ਨੇ। ਐਂਡ ਉਸ ਤੋਂ ਬਾਅਦ I wish luck to Deep Sehgal, ਕਿਉਂਕਿ ਮੇਰੀਆਂ ਸਾਰੀਆਂ ਫਿਲਮਾਂ ਦੇ ਵਿੱਚ ਸਾਰੀਆਂ ਨਵੀਆਂ ਹੀਰੋਇਨਾਂ ਹੁੰਦੀਆਂ ਨੇ, ਸਾਰਿਆਂ ਨੇ ਡੈਬਿਊ ਕੀਤਾ ਹੁੰਦਾ। ਸੋ ਜਿੰਨੀਆਂ ਨੇ ਕੀਤਾ ਸਾਰਿਆਂ ਦਾ ਕਰੀਅਰ ਵਧੀਆ ਹੀ ਆ, ਟੱਚਵੁੱਡ, ਸਾਰੇ ਪ੍ਰੋਡਿਊਸਰਾਂ ਦਾ ਅਤੇ ਹੀਰੋਇਨਾਂ ਦਾ। So I wish her luck ਕਿ ਇਹਨਾਂ ਦਾ ਕਰੀਅਰ ਵਧੀਆ ਜਾਵੇ। ਐਂਡ ਜਿਨ੍ਹਾਂ ਨੇ ਸਾਰੀ ਮਿਹਨਤ, ਸਾਰੀ ਟੀਮ ਨੇ ਮਿਹਨਤ ਕੀਤੀ ਆ, ਉਹ ਸਾਰੀ ਮਿਹਨਤ ਤੁਸੀਂ ਉੱਦਾਂ ਹੀ ਪ੍ਰਵਾਨ ਕਰੋ, ਕਿਉਂਕਿ ਇਸ ਫਿਲਮ ਦੇ ਡਾਇਰੈਕਟਰ ਮਨੀਸ਼ ਭੱਟ ਸਰ, ਜੋ ਇੱਥੇ ਇਸ ਟਾਈਮ ਹੈ ਨਹੀਂ ਕਿਉਂਕਿ ਫਿਲਮ ਦਾ ਪੋਸਟ ਚੱਲਦਾ ਪਿਆ, ਐਂਡ ਉਹਨਾਂ ਨੇ ਬਹੁਤ ਮਿਹਨਤ ਕਰਕੇ ਬਹੁਤ ਵਧੀਆ ਪ੍ਰੈਜੈਂਟੇਸ਼ਨ ਦੇ ਨਾਲ ਤੁਹਾਡੇ ਲਈ ਫਿਲਮ ਤਿਆਰ ਕੀਤੀ ਆ। ਅਮਰਜੀਤ ਸਰਾਉ ਭਾਜੀ, ਜਿਨ੍ਹਾਂ ਨੇ ਇਸ ਫਿਲਮ ਦਾ ਸਕਰੀਨ ਪਲੇ, ਡਾਇਲੋਗਸ ਲਿਖਿਆ। ਜਨਾਰਦਨ ਮਹਾਰਿਸ਼ੀ, ਜਿਨ੍ਹਾਂ ਨੇ ਇਸ ਫਿਲਮ ਦੀ ਸਟੋਰੀ ਲਿਖੀ। ਸੋ ਗੈਰੀ ਥਿੰਦ ਮੋਸ਼ਨਸ ਤੋਂ, ਹਾਂਜੀ, ਕੈਮਰਾ ਨੀਰਜ ਭਾਜੀ, DOP ਸਾਡੇ ਸਿਨੇਮੈਟੋਗ੍ਰਾਫਰ, ਸੋ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਪੰਮਾ ਭਾਜੀ ਐਕਸ਼ਨ, ਅਸੀਂ ਸ਼ੁਰੂ ਤੋਂ ਉਹਨਾਂ ਦੇ ਨਾਲ ਹੀ ਕੰਮ ਕਰਦੇ ਆਏ ਹਾਂ। So I am really thankful to him also, ਕਿਉਂਕਿ ਬਹੁਤ ਬਹੁਤ ਮਿਹਨਤ ਲੱਗਦੀ ਆ ਜਿਹੜੀ ਕੈਮਰੇ ਤੋਂ ਪਿੱਛੇ ਟੀਮ ਕੰਮ ਕਰਦੀ ਆ। ਮੂਹਰੇ ਜੇ ਮੇਨ ਐਕਟਰ ਆ, ਉਹ ਖੜ੍ਹ ਕੇ ਦੋ ਡਾਇਲੋਗ ਬੋਲ ਕੇ ਘਰ ਚਲਾ ਜਾ ਸਕਦਾ, ਪਰ ਜਿਹੜੀ ਬੈਕ ਐਂਡ 'ਤੇ ਟੀਮ ਆ, ਉਹ ਜਾਂਦੇ ਵੀ ਲੇਟ ਆ ਅਤੇ ਆਉਂਦੇ ਵੀ ਪਹਿਲਾਂ। ਸੋ ਉਹਨਾਂ ਸਾਰਿਆਂ ਦੀ ਐਪਰੀਸ਼ੀਏਸ਼ਨ ਬਣਦੀ ਆ, ਕਿਉਂਕਿ ਉਹਨਾਂ ਤੋਂ ਬਿਨਾਂ ਨਾ ਤਾਂ ਮੈਂ ਕੁਛ ਕਰਨ ਜੋਗਾ ਆ, ਨਾ ਮੈਂ ਸਾਡੀ ਟੀਮ, ਨਾ ਫਿਲਮ ਵਧੀਆ ਬਣ ਸਕਦੀ ਆ। ਸੋ ਬਸ ਇੰਨੀ ਗੱਲ ਆ। ਬਾਕੀ ਟ੍ਰੇਲਰ ਦੇਖ ਕੇ ਤੁਹਾਡੇ ਰਿਵਿਊਜ਼ I want ਕਿ ਯਾਰ ਤੁਸੀਂ ਸਾਰੇ ਆਪਣੇ ਰਿਵਿਊਜ਼ ਆਪਣੇ ਇੰਸਟਾਗ੍ਰਾਮ 'ਤੇ ਆਪਣੇ ਫੈਮਿਲੀ ਨਾਲ ਸ਼ੇਅਰ ਕਰਿਓ। ਤੁਹਾਨੂੰ ਮੈਡਲ ਵਧੀਆ ਲੱਗੀ ਸੀ? ਵਧੀਆ ਲੱਗੀ ਸੀ ਮੈਡਲ? ਹਾਂ। ਸੋ I hope ਕਿ ਇਹ ਫਿਲਮ ਤੁਹਾਨੂੰ ਉਸ ਤੋਂ ਥੋੜ੍ਹੀ ਜ਼ਿਆਦਾ ਵਧੀਆ ਲੱਗੇ, ਕਿਉਂਕਿ ਅਸੀਂ ਉੱਥੋਂ ਜੋ ਗਲਤੀਆਂ ਕੀਤੀਆਂ ਉਹ ਸਿੱਖੀਆਂ ਅਤੇ ਇਹਦੇ 'ਚ ਅਪਲਾਈ ਕੀਤੀਆਂ। ਹਾਂਜੀ ਭਾਜੀ, ਬੇਸਿਕਲੀ ਬਿਨਾਂ ਮਤਲਬ ਤੇ ਬਿਨਾਂ ਇਮੋਸ਼ਨਸ ਤੋਂ ਕਿਸੇ ਜਗ੍ਹਾ ਲੜਾਈ ਵੀ ਵਧੀਆ ਨਹੀਂ ਲੱਗਦੀ। ਸੋ ਇਹ ਹੋਲੀ ਸੋਲੀ ਐਕਸ਼ਨ ਫਿਲਮ ਨਹੀਂ ਹੈਗੀ, ਇਹਦੀ ਪਰਸੈਪਸ਼ਨ ਵੀ ਇੱਦਾਂ ਦੀ ਨਹੀਂ ਗੀ। ਬੇਸਿਕਲੀ ਇਹ ਫੈਮਿਲੀ ਡਰਾਮਾ ਮੂਵੀ ਆ। ਜਦੋਂ ਤੁਸੀਂ ਇਹਨੂੰ ਫੈਮਿਲੀ ਨਾਲ ਇੰਜੋਏ ਕਰੋਗੇ, ਤੁਹਾਨੂੰ ਉਹ ਸਾਰੀਆਂ ਚੀਜ਼ਾਂ ਦੇਖਣ ਨੂੰ ਤੇ ਮਹਿਸੂਸ ਹੋਣਗੀਆਂ ਜਿਹੜੀਆਂ ਤੁਸੀਂ ਆਪਣੇ ਘਰ ਦੇ ਵਿੱਚ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਤੁਸੀਂ ਜਿਹੜਾ ਰਿਸ਼ਤਾ ਉਹਦੇ ਨਾਲ ਰੱਖਦੇ ਹੋ, ਉਹੀ ਰਿਸ਼ਤਾ ਤੁਹਾਨੂੰ ਇਸ ਫਿਲਮ ਦੇ ਵਿੱਚ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਹਦਾ ਮੇਨ ਫੋਕਸ ਅਸੀਂ ਇਹ ਨਹੀਂ ਰੱਖਿਆ ਕਿ ਅਸੀਂ ਬਹੁਤ ਐਕਸ਼ਨ ਇੱਦਾਂ ਕਰਨਾ। ਹਾਂ, ਹਾਲਾਤ ਇੱਦਾਂ ਦੇ ਨੇ, ਉਸ ਹਾਲਾਤ ਦੇ ਵਿੱਚ ਉੱਦਾਂ ਦੀਆਂ ਚੀਜ਼ਾਂ ਜਿੱਦਾਂ ਦੀਆਂ ਚਾਹੀਦੀਆਂ ਨੇ ਉਸ ਕਰੈਕਟਰ ਨੂੰ, ਉਹ ਪੂਰੀਆਂ ਅਸੀਂ ਕੋਸ਼ਿਸ਼ ਕੀਤੀ ਆ ਕਰਨ ਦੀ ਐਂਡ ਉਹਦੇ ਐਕਸਟਰੀਮ ਤੱਕ ਕਰਨ ਦੀ ਕੋਸ਼ਿਸ਼ ਕੀਤੀ ਆ। ਜੇ ਉਹ ਇਮੋਸ਼ਨ ਦੀ ਗੱਲ ਕੀਤੀ ਜਾਵੇ, ਜੇ ਉਹ ਡੈਪਥ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਐਕਸਟਰੀਮ ਆ, ਜੇ ਉਹ ਐਕਸ਼ਨ ਦੀ ਗੱਲ ਕੀਤੀ ਜਾਵੇ ਉਹ ਵੀ ਐਕਸਟਰੀਮ ਆ।
ਜੈ, ਮੇਰਾ ਸਵਾਲ, ਜਦੋਂ ਆਪਾਂ ਐਕਸ਼ਨ ਪਲਾਨ ਕਰਦੇ ਆ ਨਾ, ਨੇਚਰਲੀ ਗੱਲ ਹੈ, ਐਕਸ਼ਨ ਮਾਸਟਰ ਵੀ ਆਉਂਦੇ ਨੇ, ਕਦੇ ਇਦਾਂ ਵੀ ਹੋਇਆ ਮਤਲਬ ਵੀ ਐਕਸ਼ਨ ਡਾਇਰੈਕਟਰ ਨੇ ਕੋਈ ਚੀਜ਼ ਸਮਝਾਈ ਹੈ, ਤੁਸੀਂ ਕਿਹਾ ਵੀ ਨਹੀਂ ਯਾਰ, ਇਹ ਜਿਹੜਾ ਐਕਸ਼ਨ ਹੈਗਾ ਕਿਸੇ ਫਿਲਮ ਨਾਲ ਕੋਰਿਲੇਟ ਕਰਦਾ, ਉਹਨੂੰ ਆਪਾਂ ਚੇਂਜ ਕਰੀਏ ਆਪਾਂ?
ਜੀ ਸਰ। ਹਾਂਜੀ। ਭਾਜੀ, ਬੇਸਿਕਲੀ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਉਹ ਟੀਮ ਵਰਕ ਹੁੰਦਾ ਤੇ ਜਦੋਂ ਕਿਸੇ ਬੰਦੇ ਦਾ ਕੋਈ ਵੀ ਆਈਡੀਆ ਹੁੰਦਾ, ਕਿਉਂਕਿ ਇਹ ਦੁਨੀਆ ਬੜੀ ਛੋਟੀ ਆ ਤੇ ਜਿਹੜੇ ਆਈਡੀਆਜ਼ ਨੇ ਉਹ ਬਹੁਤ ਘੱਟ ਨੇ। ਸੋ ਜੇ ਕਿਸੇ ਨਾਲ, ਜੇ ਉਹ ਟੀਮ ਨੂੰ ਹੀ ਨਹੀਂ ਪਤਾ ਕਿ ਤੁਹਾਡਾ ਕਿਤੇ ਐਕਸ਼ਨ ਮੈਚ ਕਰ ਰਿਹਾ, ਉਹਦਾ ਫਿਰ ਕਿਸੇ ਦਾ ਕਸੂਰ ਨਹੀਂ। ਬਟ ਕਈ ਵਾਰੀ ਕੋਈ ਆਈਡੀਆ ਕਿਤੇ ਨਾ ਕਿਤੋਂ ਤੁਹਾਡੇ ਦਿਮਾਗ 'ਚ, ਸਬਕੌਂਸ਼ੀਅਸ ਮਾਈਂਡ 'ਚ ਬੈਠਾ ਜ਼ਰੂਰ ਹੁੰਦਾ। ਸੋ ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਨਾ, ਉਹ ਚੀਜ਼ ਦਿਖ ਜਾਂਦੀ ਆ ਤੁਹਾਡੇ ਕੰਮ ਦੇ ਵਿੱਚ ਕਿਤੇ ਨਾ ਕਿਤੇ, ਬਟ ਉਹ ਮੇਕ ਸ਼ੋਰ ਕਰੋ ਕਿ ਉਹਦੇ 'ਚ ਤੁਹਾਡਾ ਸਟਾਈਲ ਜ਼ਰੂਰ ਹੋਵੇ। ਸੋ ਕਈ ਵਾਰੀ ਪੰਮਾ ਭਾਜੀ ਨੇ ਐਕਸ਼ਨ ਕੀਤਾ ਐਂਡ ਉਹ ਉਹਨਾਂ ਕੋਲ ਰੈਫਰੈਂਸਿਸ ਹੁੰਦੇ ਨੇ, ਕਿਉਂਕਿ ਜਦੋਂ ਤੁਸੀਂ ਚੀਜ਼ ਕਰਨੀ ਆ, ਉਹ ਹਮੇਸ਼ਾ ਜਦੋਂ ਐਕਟਰ ਨੂੰ ਜਾਂ ਡਾਇਰੈਕਟਰ ਨੂੰ ਜੋ ਤੁਹਾਡਾ ਵਿਜ਼ਨ ਆ, ਕਈ ਵਾਰੀ ਤੁਸੀਂ ਵਰਡਸ ਦੇ ਵਿੱਚ ਐਕਸਪਲੇਨ ਨਹੀਂ ਕਰ ਪਾਉਂਦੇ, ਤਾਂ ਤੁਸੀਂ ਉਹਦੀ ਇੱਕ ਵੀਡੀਓ ਬਣਾ ਕੇ ਲੈ ਕੇ ਆਉਂਦੇ ਹੋ ਕਿ ਮੈਂ ਇੱਦਾਂ ਸੋਚਦੇ, ਫਿਰ ਉਹਦੇ 'ਚ ਅਸੀਂ ਆਪਣਾ ਰੰਗ ਪਾ ਸਕਦੇ ਹਾਂ। ਸੋ ਇੱਦਾਂ ਬਹੁਤ ਵਾਰੀ ਹੁੰਦਾ, ਪੰਮਾ ਭਾਜੀ ਕੋਈ ਇੱਦਾਂ ਚੀਜ਼ ਕਹਿੰਦੇ ਆ ਕਿ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਦੇ ਹਾਂ ਤੇ ਮੈਂ ਕਹਿੰਦਾ ਭਾਜੀ ਆਪਾਂ ਇੱਦਾਂ ਵੀ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਜਿੱਦਾਂ ਮੈਡਲ 'ਚ ਸਾਡਾ ਘੋੜੇ ਵਾਲਾ ਸੀਨ ਸੀ, ਉਹ ਹੋਲੀ ਸੋਲੀ ਮਨੀਸ਼ ਸਰ ਦਾ ਆਈਡੀਆ ਸੀ। ਇਸ ਫਿਲਮ ਦੇ ਵਿੱਚ ਜਦੋਂ ਤੁਸੀਂ ਇਹਦਾ ਐਕਸ਼ਨ ਦੇਖਦੇ ਹੋ ਤਾਂ ਉਹ ਜਿਹੜੀ ਕ੍ਰੇਨ ਆਉਂਦੀ ਆ ਅੱਗੇ, ਉਹ ਹੋਲੀ ਸੋਲੀ, ਟ੍ਰੇਲਰ 'ਚ ਵੀ ਦੇਖ ਰਹੇ ਹੋ ਤੁਸੀਂ, ਉਹ ਹੋਲੀ ਸੋਲੀ ਮਨੀਸ਼ ਸਰ ਦਾ ਹੀ ਆਈਡੀਆ ਸੀ। ਐਂਡ ਉਹ ਜਿਹੜਾ ਬਿਲਕੁਲ ਬੰਦਾ ਇੱਦਾਂ ਉੱਪਰ ਜਾਂਦਾ, ਜਿਹੜਾ ਐਂਡ ਦੇ ਵਿੱਚ ਜਿੱਥੇ ਟ੍ਰੇਲਰ ਖਤਮ ਹੁੰਦਾ, ਉਹ ਸਾਰਾ ਮੈਂ ਸੋਚਿਆ ਸੀ ਕਿ ਐਂ ਬੰਦਾ ਇੱਦਾਂ ਉੱਤੇ ਜਾਵੇ ਤਾਂ ਵਧੀਆ ਲੱਗੂਗਾ। ਸੋ ਇਹ complete team work, it's not ਕਿ
ਸੱਟ ਤੋਂ ਬਚਾ ਰਿਹਾ ਇਸ ਵਾਰ, ਕਿਉਂਕਿ ਪਿਛਲੀ ਵਾਰ ਤਾਂ ਘੋੜਾ ਧੋਖਾ ਦੇ ਗਿਆ ਸੀ।
ਨਹੀਂ, ਘੋੜਾ ਤੇ ਕਦੀ ਨਹੀਂ ਧੋਖਾ ਦਿੰਦਾ, ਪਰ ਹਾਂਜੀ ਸੱਟ ਜਦੋਂ ਐਕਸ਼ਨ ਕਰਦੇ ਹਾਂ ਸੱਟ ਲੱਗਦੀ ਹੈ ਭਾਜੀ, ਤੇ ਉਹ ਤੋਂ ਉਹ ਬਚਾਅ ਨਹੀਂ ਰੱਖਿਆ ਜਾ ਸਕਦਾ। ਇਨਫੈਕਟ ਮੈਨੂੰ ਪਵਨ ਸਰ ਨੇ ਇਸ ਵਾਰੀ ਬਹੁਤ ਵਧੀਆ ਸੁਜੈਸ਼ਨਸ ਦਿੱਤੀਆਂ ਨੇ ਕਿ ਤੂੰ ਐਕਸ਼ਨ ਕਰਦਾ, ਤੇਰੇ ਕੋਲੇ ਪ੍ਰੀਕਾਸ਼ਨਸ ਵਧੀਆ ਹੋਣੀਆਂ ਚਾਹੀਦੀਆਂ। ਸੋ ਪਰ ਹਾਲੇ ਤੁਹਾਨੂੰ ਪਤਾ ਆਪਾਂ ਜਿੱਦਾਂ ਦੇ ਹੈਗੇ ਆ ਕਿ, ਪਰ ਸੱਟ ਲੱਗੀ ਥੋੜ੍ਹੀ ਥੋੜ੍ਹੀ, ਹਲਕੀ ਹਲਕੀ ਲੱਗਣੀ ਵੀ ਜ਼ਰੂਰੀ ਆ, ਕਿਉਂਕਿ ਉਹ ਨਿਸ਼ਾਨੀ ਰਹਿ ਜਾਂਦੀ ਫਿਲਮ ਦੀ।